ਤੁਹਾਡੇ ਤਾਕਤ ਚਾਹੀਦੀ ਭੈਣ ਭਰਾ।
ਡੋਰ ਟੂ ਡੋਰ ਕੀਤਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਇਹ ਇਲਾਕਾ ਨਹੀਂ, ਮੇਰਾ ਪਰਿਵਾਰ ਹੈ। ਮੈਨੂੰ ਉਹਨਾਂ ਨੇ ਬੜਾ ਵਿਸ਼ਵਾਸ ਦਿਲਾਇਆ ਕਿ ਆਪਾਂ ਭਾਰੀ ਬਹੁਤ ਮਤ ਨਾਲ ਵੋਟਾਂ ਪਾਵਾਂਗੇ ਤੇ ਦਿਲੋਂ ਪਾਵਾਂਗੇ। ਮੇਰਾ ਇਸ ਇਲਾਕੇ ਦੇ ਵਿੱਚ ਤੀਹ ਸਾਲਾਂ ਤੋਂ ਪਿਆਰ ਹੈ। ਇਹ ਸਾਰਾ ਇਲਾਕਾ ਆਪਾਂ ਇਲਾਕਾ ਨਹੀਂ ਕਹਿੰਦੇ, ਆਪਣਾ ਪਰਿਵਾਰ ਗਿਣਦੇ ਹਾਂ ਤੇ ਆਪਾਂ ਪਰਿਵਾਰ ਦੇ ਹੀ ਤਾਕਤ ਦੇ ਨਾਲ ਅੱਜ ਪਾਰਟੀ ਨੂੰ ਜਵਾਬ ਦੇਣ ਉਤਰੇ ਹਾਂ, ਕਿਉਂਕਿ ਪਾਰਟੀ ਨੇ ਸਾਡੇ ਨਾਲ ਕੀਤਾ ਧੋਖਾ। ਅਖੀਰਲੇ ਟਾਈਮ ਤੱਕ ਟਿਕਟ ਸਾਡੀ ਸੀ, ਇਹ ਇਹਨਾਂ ਨੇ ਉੱਤੋਂ ਪੈਰਾਸ਼ੂਟ ਬੰਦਾ ਲਿਆਂਦਾ, ਇਹਨਾਂ ਨੇ ਸੀਟ ਉਹਨੂੰ ਦੇ ਦਿੱਤੀ ਏ। ਕੋਈ ਮੇਰਾ ਵੱਡਾ ਭਰਾ ਹੈ, ਜੋਲੀ ਮੇਰਾ ਵੱਡਾ ਭਰਾ ਹੈ, ਲੇਕਿਨ ਮੇਰੀ ਜਿਹੜੀ ਭੇੜ ਹੈਗੀ ਨਾ, ਮੇਰੀ ਪਾਰਟੀ ਨਾਲ ਹੈਗੀ। ਦੇਖੋ, ਮੇਰੀ ਪਾਰਟੀ ਨੂੰ ਜਵਾਬ ਹੈ। ਮੈਂ ਤਿੰਨ ਸਾਲ ਤੋਂ ਇੱਥੇ ਇਸ ਇਲਾਕੇ ਦੇ ਵਿੱਚ ਇੰਨਾ ਕੁ ਕੰਮ ਕਰਾਤਾ ਹੈ, ਘਰ ਘਰ ਦੇ ਕੰਮ ਕਰਾਏ ਨੇ ਸਾਰੇ ਹੀ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਸਾਡੇ ਕੰਮ ਰਹਿ ਗਏ ਹੋਣ ਜਾਂ ਸਾਨੂੰ ਕਿਸੇ ਨੇ ਨਾ ਦਿੱਤੇ ਹੋਣ। ਇਸ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਮੈਂ ਮੀਟਿੰਗਾਂ ਕਰਾਈਆਂ ਨੇ ਪਾਰਟੀ ਦੀਆਂ ਵੀਹ। ਉਸ ਤੋਂ ਬਾਅਦ ਮਨ ਕੀ ਬਾਤ ਮੈਂ ਪੰਜ ਸੱਤ ਵਾਰੀ ਮਨ ਕੀ ਬਾਤ ਕਰਾਈ ਹੈ। ਆਯੁਸ਼ਮਾਨ ਕਾਰਡ, ਆਧਾਰ ਕਾਰਡ, ਜ਼ੀਰੋ ਬੈਲੈਂਸ ਬੈਂਕ ਦੀ ਕਾਪੀ, ਵੋਟਾਂ ਇਸ ਇਲਾਕੇ ਦੀਆਂ ਭਰਪੂਰ ਬਣਾਈਆਂ ਨੇ। ਸਾਰੀ ਸੇਵਾ ਮੈਂ ਫ੍ਰੀ ਸੇਵਾ ਸਾਰੇ ਘਰਾਂ 'ਚ ਦਿੱਤੀ ਹੈ। ਕਿਸੇ ਨੂੰ ਇਹ ਨਹੀਂ ਕਹਿਣ ਦੀ ਲੋੜ ਹੈਗੀ ਕਿ ਪੈਸਾ ਲੱਗਾ ਕਿ ਨਹੀਂ ਲੱਗਾ, ਨਹੀਂ, ਲੇਕਿਨ ਸਾਰਿਆਂ ਦੇ ਘਰਾਂ ਵਿੱਚ ਭਾਵੇਂ ਉਹ ਦਸ ਚੀਜ਼ਾਂ ਗਈਆਂ ਨੇ, ਲੇਕਿਨ ਉਹ ਆਪਾਂ ਬਣਵਾ ਕੇ ਜ਼ਰੂਰ ਦਿੱਤੀਆਂ ਨੇ। ਤੇ ਆਪਾਂ ਪ੍ਰਾਈਵੇਟ ਹੀ ਬੰਦੇ ਲਾਏ ਹੋਏ ਨੇ। ਇਹ ਨਹੀਂ ਗਾ ਕਿ ਆਪਾਂ ਕੋਈ ਸਰਕਾਰ ਦੇ ਬੰਦੇ ਨੇ, ਕੋਈ ਪਾਰਟੀ ਦੇ ਬੰਦੇ ਨੇ, ਨਹੀਂ, ਆਪਾਂ ਆਪਣੇ ਬੰਦੇ ਲਾ ਕੇ ਸਾਰੇ ਇਲਾਕਿਆਂ ਦੇ ਕੰਮ ਕਰਾਏ ਨੇ, ਉਹਨਾਂ ਦੇ ਘਰਾਂ ਘਰਾਂ 'ਚ ਕੰਮ ਪਹੁੰਚੇ ਨੇ।
ਸਰ, ਪਾਰਟੀ ਵੱਲੋਂ ਇਸ ਤਰ੍ਹਾਂ ਦਾ ਵਿਤਕਰਾ ਕਰਨ ਦਾ ਆਖਿਰ ਮੇਨ ਮੋਟਿਵ ਕੀ ਸੀ? ਕਿ ਪੈਸੇ ਕਰਕੇ ਵੀ ਟਿਕਟਾਂ ਵਿਕੀਆਂ, ਜਿਹੜਾ ਤੁਹਾਡੇ ਨਾਲ ਇਸ ਤਰ੍ਹਾਂ ਦਾ ਅ, ਉਹਨਾਂ ਨੇ ਤੁਹਾਨੂੰ ਸਿਲਾ ਦਿੱਤਾ ਤੁਹਾਡੀ ਇੰਨੀ ਨੇਕੀ ਦਾ, ਤੁਸੀਂ ਇੰਨਾ ਪਾਰਟੀ ਵਾਸਤੇ ਜ਼ੋਰ ਲਾਉਂਦੇ ਰਹੇ, ਕੰਮ ਕਰਦੇ ਰਹੇ?
ਹਾਂਜੀ, ਦੇਖੋ, ਪਾਰਟੀ ਨੇ ਮੈਨੂੰ ਅਖੀਰਲੇ ਟਾਈਮ ਤੱਕ ਵਿਸ਼ਵਾਸ ਦਵਾਇਆ। ਜਿਸ ਦਿਨ ਆਪਾਂ ਕਾਗਜ਼ ਅਖੀਰਲੇ ਦਿਨ ਭਰਨ ਜਾਣੇ ਸੀ ਕਿ ਬਿੱਟੂ ਤੇਰੀ ਟਿਕਟ ਹੈ, ਸਾਨੂੰ ਨਾਲ ਲੈ ਕੇ ਜਾਣਾ ਹੈ, ਇਹ ਟਿਕਟ ਦਾ ਇੰਤਜ਼ਾਰ ਕਰ ਲੈ। ਬੰਦੇ ਵੀ ਆਏ ਪਾਰਟੀ ਦੇ, ਮੈਂ ਕਿਹਾ ਦੇਖੋ, ਮੈਂ ਕਾਗਜ਼ ਭਰਨ ਚੱਲਾ, ਤੁਹਾਡਾ ਟਾਈਮ ਲੰਘਦਾ ਜਾ ਰਿਹਾ, ਮੈਂ ਆਜ਼ਾਦ ਕਾਗਜ਼ ਭਰ ਦਿੱਤੇ।
ਹੁਣ ਕੀ ਅਪੀਲ ਕਰੋਗੇ ਲੋਕਾਂ ਨੂੰ?
ਮੈਂ ਤੇ ਸਾਰੇ ਭੈਣ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹੋ ਕਹਾਂਗਾ ਕਿ ਆਪਣੇ ਭਰਾ ਦਾ ਸਾਥ ਦਿਓ, ਕਿਉਂਕਿ ਦੇਖੋ, ਇਸ ਇਲਾਕੇ ਦੇ ਵਿੱਚ ਮੈਂ ਤੁਹਾਡੇ ਕੋਲ ਹਾਂ, ਦਿਨ ਰਾਤ ਮੈਂ ਤੁਹਾਡੇ ਕੰਮ ਕਰਾਂਗਾ, ਤੁਹਾਡਾ ਪਹਿਰੇਦਾਰ ਬਣ ਕੇ ਰਵਾਂਗਾ, ਸੇਵਾਦਾਰ ਬਣ ਕੇ ਰਵਾਂਗਾ। ਇੱਕ ਵਾਰੀ ਆਪਣੇ ਭਰਾ ਦੀ ਬਾਂਹ ਬਣ ਜਾਓ, ਤਾਕਤ ਬਣੋ, ਭਰਾ ਦੇ ਹੱਥ ਵਿੱਚ ਬਿੱਲਾ ਦੇ ਦਿਓ ਤੇ ਪਾਰਟੀ ਨੂੰ ਆਪਾਂ ਜਵਾਬ ਦੇ ਦਈਏ।